ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਕਿਸਾਨ ਆਗੂ ਮਰਨ ਵਰਤ ਤੇ ਬੈਠੇ ਆ, ਉਹਨਾਂ ਦੀ ਸਿਹਤ ਦੇ ਪ੍ਰਤੀ ਮੈਂ ਵੀਡੀਓ ਬਣਾ ਰਿਹਾ, ਕਿਉਂਕਿ ਕਾਫੀ ਮੀਡੀਆ ਵਾਲਿਆਂ ਦਾ ਵੀ ਫੋਨ ਆਉਂਦਾ, ਮੈਸੇਜ ਆਏ ਆ, ਔਰ ਜਿਹੜੇ ਸਾਡੇ ਕੁਝ ਕਿਸਾਨਾਂ ਨੂੰ ਪਿਆਰ ਕਰਦੇ ਲੋਕ ਆ ਉਹਨਾਂ ਦੇ ਵੀ ਮੈਸੇਜ ਆਉਂਦੇ ਆ। ਲੋਕ ਚਿੰਤਕ ਆ ਤੇ ਸਾਡੀ ਟੀਮ ਪਿਛਲੇ, ਮੈਂ ਤਾਂ ਕਹਿੰਦਾ ਕਿਸਾਨ ਅੰਦੋਲਨ ਤੋਂ ਹੀ ਉਹਨਾਂ ਦੇ ਨਾਲ ਜੁੜੀ ਆ, ਉਹਨਾਂ ਦੀ ਟੇਕ ਕੇਅਰ ਕਰ ਰਹੀ ਆ। ਔਰ ਹੁਣ ਵੀ ਸਾਡੇ ਡਾਕਟਰ ਉੱਥੇ ਰਹਿੰਦੇ ਆ, ਟੀਮ ਸਾਡੀ ਉੱਥੇ ਰਹਿੰਦੀ ਆ। ਕੁਝ ਡਾਕਟਰ ਜਦੋਂ ਉਹਨਾਂ ਦੀ ਡਿਊਟੀ ਖਤਮ ਹੋ ਜਾਂਦੀ ਆ, ਉਸ ਡਿਊਟੀ ਤੋਂ ਬਾਅਦ ਉੱਥੇ ਜਾਂਦੇ ਆ ਤੇ ਪਿੱਛੇ ਸਾਡੀ ਇੱਕ ਟੀਮ ਜਿਹੜੀ ਆ ਸਪੈਸ਼ਲਿਸਟ ਦੀ ਆ, ਉਹ ਵੀ ਕੰਮ ਕਰਦੀ ਆ, ਉਹਨਾਂ ਦੀ ਰਿਪੋਰਟਾਂ ਰਿਵਿਊ ਕਰੀਦੀਆਂ। ਤੇ ਮੈਨੂੰ ਲੱਗਦਾ ਸੀ ਇਹ ਠੀਕ ਮੌਕਾ ਵਾ ਜਿੱਥੇ ਮੈਨੂੰ ਲੋਕਾਂ ਤੱਕ ਇਹ ਗੱਲ ਖੋਲ੍ਹ ਦੇਣੀ ਚਾਹੀਦੀ ਆ, ਦੱਸ ਦੇਣਾ ਚਾਹੀਦਾ ਕਿ ਉਹਨਾਂ ਦੀ ਸਥਿਤੀ ਕੀ ਆ। ਦੂਜਾ ਮੁੱਦਾ ਜਿਹਦੇ ਉੱਪਰ ਗੱਲ ਕਰਾਂਗੇ ਉਹ ਆ ਯੂਨਿਟੀ ਦੀ, ਕਿਉਂਕਿ ਬਹੁਤ ਲੋਕ ਸਵਾਲ ਕਰਦੇ ਆ, ਸੰਯੁਕਤ ਕਿਸਾਨ ਮੋਰਚੇ ਨੂੰ ਸਵਾਲ ਕਰਦੇ ਆ ਜਾਂ ਹੋਰ ਕਿਸਾਨੀ ਆਗੂਆਂ ਨੂੰ ਸਵਾਲ ਕਰਦੇ ਆ ਕਿ ਇਹ ਲੋਕ ਇਕੱਠੇ ਕਿਉਂ ਨਹੀਂ ਹੁੰਦੇ ਜਾਂ ਇਹਨਾਂ ਨੂੰ ਤਾਂ ਆਪਾਂ ਇਕੱਠੇ ਕਿੱਦਾਂ ਕਰ ਸਕਦੇ ਹਾਂ। ਔਰ ਤੀਜੀ ਗੱਲ ਜਿਹੜੀ ਉਹ ਆ ਸਾਡੇ ਅੰਦੋਲਨ ਕਰਨ ਦੇ ਤਰੀਕੇ ਦੇ ਉੱਤੇ ਸਵਾਲ ਕੀਤੇ ਜਾਂਦੇ ਆ। ਸਾਨੂੰ ਕਿਹਾ ਜਾਂਦਾ ਕਿ ਤੁਸੀਂ ਜਿਹੜੇ ਧਰਨੇ ਮਾਰਦੇ ਹੋ ਉਹ ਗਲਤ ਆ। ਉਸ ਦੇ ਉੱਤੇ ਮੈਂ ਕੁਝ ਗੱਲਬਾਤ ਰੱਖਣਾ ਚਾਹੁੰਦਾ। ਨੰਬਰ ਇੱਕ, ਵੇਖੋ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀਆਂ ਰਿਪੋਰਟਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਠੀਕ ਆ ਉਹ ਚੜ੍ਹਦੀ ਕਲਾ 'ਚ ਆ, ਠੀਕ ਆ ਉਹ ਕਿਸਾਨੀ ਨੂੰ ਪਿਆਰ ਕਰਦੇ ਆ, ਔਰ ਇੱਥੋਂ ਤੱਕ ਉਹਨਾਂ ਨੇ ਮੈਨੂੰ ਕਹਿ ਦਿੱਤਾ ਕਿ ਮੇਰੀ ਜਿਹੜੀ ਜਿਹੜੀ ਮੇਰੀ ਜਾਨ ਹੈ ਜੇ ਉਹ ਵੀ ਚੱਲ ਜੇ ਤੇ ਮੈਂ ਉਹ ਵੀ ਗਵਾਉਣ ਲਈ ਰੈਡੀ ਆ, ਤਿਆਰ ਆ। ਪਰ ਜੇ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਤੁਹਾਨੂੰ ਦੱਸਦਾ ਵਾਂ, ਫੈਕਟਸ ਦੇ ਉੱਤੇ ਗੱਲ ਕਰਾਂ, ਨੌ ਕਿਲੋਗ੍ਰਾਮ ਤੱਕ ਉਹਨਾਂ ਦਾ ਭਾਰ ਘਟ ਗਿਆ, ਜਿਹੜਾ ਸਾਰਾ ਹੀ ਮਸਲ ਆ। ਔਰ ਤੁਸੀਂ ਆਪੇ ਹੀ ਸੋਚ ਲਓ, ਤੁਹਾਡੇ ਘਰ ਬਜ਼ੁਰਗ ਆ, ਜੇ ਤੁਹਾਡੇ ਬਜ਼ੁਰਗ ਜਿਹੜੇ ਜਿਨ੍ਹਾਂ ਨੂੰ ਤੁਸੀਂ ਪਿਆਰ ਕਰਦੇ ਹੋ, ਉਹਨਾਂ ਦੇ ਉੱਤੋਂ ਸਰੀਰ ਦੇ ਉੱਤੋਂ ਨੌ ਕਿਲੋਗ੍ਰਾਮ ਮਸਲ ਜੇ ਤੁਸੀਂ ਲਾਹ ਦਿਓ ਤੇ ਉਹਨਾਂ ਦੀ ਸਥਿਤੀ ਕੀ ਹੋਊਗੀ? ਅੱਜ ਉਹਨਾਂ ਦੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਥਿਤੀ ਉਹੀ ਆ, ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੇ ਨੇ, ਚੱਕਰ ਵੀ ਆਉਂਦੇ ਆ। ਫਿਰ ਜਿਹੜੇ ਉਹਨਾਂ ਦੇ ਬਲੱਡ ਟੈਸਟ ਅਸੀਂ ਕਰਦੇ ਰਹਿੰਦੇ ਹਾਂ, ਟਾਈਮ ਟੂ ਟਾਈਮ ਕੰਪੇਅਰ ਕਰਦੇ ਹਾਂ ਪ੍ਰਾ ਜਿਹੜੇ ਉਹਨਾਂ ਦੇ ਪ੍ਰੀਵੀਅਸ ਬਲੱਡ ਟੈਸਟ ਸੀ ਉਹਨਾਂ ਦੇ ਨਾਲ, ਉਹਨਾਂ ਦੀ ਜਿਹੜੀ ਕ੍ਰੈਟਿਨਿਨ ਹੈ ਉਹ ਵੱਧ ਚੁੱਕੀ ਆ, ਜੀ ਐਫ ਆਰ ਜਿਹੜਾ ਉਹਨਾਂ ਦਾ ਘਟਿਆ ਵਾ, ਔਰ ਜਿਹੜੇ ਉਹਨਾਂ ਦੇ ਲਿਵਰ ਫੰਕਸ਼ਨ ਟੈਸਟ ਆ ਉਹ ਵੀ ਵਧੇ ਆ। ਮਤਲਬ ਕਿ ਉਹਨਾਂ ਦੀਆਂ ਅੰਦਰੂਨੀ ਆਰਗਨਸ ਜਿਹੜੀਆਂ ਵਾ ਉਹਨਾਂ ਦੇ ਉੱਤੇ ਅਸਰ ਪੈਣਾ ਸ਼ੁਰੂ ਹੋ ਗਿਆ। ਔਰ ਮੈਂ ਦੱਸ ਦਵਾਂ, ਜਿਹੜਾ ਨੁਕਸਾਨ ਸ਼ਾਇਦ ਹੋ ਰਿਹਾ ਉਹ ਸ਼ਾਇਦ ਇਰਰਿਵਰਸੀਬਲ ਹੋਵੇ। ਮਤਲਬ ਕਿ ਜੇ ਕੱਲ੍ਹ ਉਹ ਆਪਣਾ ਭੁੱਖ ਹੜਤਾਲ ਤੋੜਦੇ ਵੀ ਆ, ਇਹ ਗੱਲ ਮੈਂ ਉਹਨਾਂ ਨੂੰ ਵੀ ਕਹੀ ਆ, ਹੋ ਸਕਦਾ ਕਿ ਉਹਨਾਂ ਦੀ ਜਿਹੜੀਆਂ ਆਰਗਨਸ ਆ ਰਿਕਵਰ ਨਾ ਕਰਨ। ਔਰ ਮੈਂ ਇਹ ਚੀਜ਼ਾਂ ਤੁਹਾਡੇ ਤੱਕ ਇਸ ਲਈ ਦੱਸ ਰਿਹਾ ਕਿਉਂਕਿ ਇਹ ਨਾ ਹੋਵੇ ਕਿ ਤੁਸੀਂ ਕੱਲ੍ਹ ਕਹੋ ਕਿ ਸਾਨੂੰ ਤੇ ਪਤਾ ਹੀ ਨਹੀਂ ਸੀ।
ਔਰ ਮੈਂ ਸਰਕਾਰਾਂ ਨੂੰ ਵੀ ਕਹਿ ਰਿਹਾ ਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਇਹ ਜਾਇਜ਼ ਆ, ਇਹਨਾਂ ਤੇ ਗੌਰ ਕਰੋ, ਇਹਨਾਂ ਦੀਆਂ ਮੰਗਾਂ ਮੰਨੋ। ਬਾਕੀ ਲੋਕ ਮੈਨੂੰ ਸਵਾਲ ਕਰਦੇ ਆ ਕਿ ਕਿੰਨੇ ਦਿਨ ਕੋਈ ਬੰਦਾ ਭੁੱਖ ਹੜਤਾਲ ਤੇ ਰਹਿ ਸਕਦਾ। ਮੈਂ ਦੱਸ ਦਵਾਂ, ਸਾਡੀ ਸਾਇੰਸ ਆਂਦੀ ਸੱਤ ਦਿਨ, ਸੱਤ ਦਿਨ ਤੋਂ ਬਾਅਦ ਕੁਝ ਵੀ ਹੋ ਸਕਦਾ। ਤੇ ਮੈਂ ਤੁਹਾਨੂੰ ਦੱਸ ਦਵਾਂ, ਸੱਤ ਦੋ ਦਿਨ ਤੋਂ ਬਾਅਦ ਕੁਝ ਵੀ ਹੋ ਸਕਦਾ। ਇਹ ਨਾ ਹੋਵੇ ਕਿ ਅਸੀਂ ਆਪਣਾ ਆਗੂ ਗਵਾ ਲਈਏ। ਦੂਜੀ ਗੱਲ, ਮੈਂ ਮੈਂ ਬਹੁਤ ਬਰੀਫ ਤੇ ਗੱਲ ਕਰਨਾ, ਮੈਂ ਜ਼ਿਆਦਾ ਲੰਬੀ ਵੀਡੀਓ ਨਹੀਂ ਕਰ ਸਕਦਾ, ਕਰਨੀ ਚਾਹੁੰਦਾ। ਦੂਜੀ ਗੱਲ ਯੂਨਿਟੀ ਤੇ, ਸੰਯੁਕਤ ਕਿਸਾਨ ਮੋਰਚੇ ਤੇ ਜਾਂ ਹੋਰ ਆਗੂਆਂ ਨੂੰ ਇਕੱਠੇ ਹੋਣ ਲਈ ਕਹਿੰਦੇ ਲੋਕ, ਤੇ ਮੈਂ ਕਹਿੰਦਾ ਕਿ ਸਭ ਤੋਂ ਪਹਿਲਾਂ ਆਪਾਂ ਇਕੱਠੇ ਹੋਈਏ। ਜਿਹੜੇ ਆਮ ਲੋਕ ਨੇ, ਮੈਂ ਆ, ਤੁਸੀਂ ਹੋ, ਜੇ ਅਸੀਂ ਆਵਾਜ਼ ਉਠਾਉਣੀ ਸ਼ੁਰੂ ਕਰ ਦਈਏ ਤੇ ਆਗੂ ਆਪਣੇ ਆਪ ਹੀ ਇਕੱਠੇ ਹੋ ਜਾਣਗੇ। ਚਲੋ ਇਕੱਠੇ ਹੋਈਏ, ਆਪਾਂ ਇਕੱਠੇ ਹੋਈਏ, ਆਵਾਜ਼ ਲਈਏ ਕਿਸਾਨੀ ਨੂੰ ਕਿ ਆਪਾਂ ਇਕੱਠੇ ਹੋਣਾ, ਇਕੱਠੇ ਹੋ ਕੇ ਆਪਾਂ ਲੜਨਾ। ਮੇਰੀ ਵੀ ਸੰਯੁਕਤ ਕਿਸਾਨ ਮੋਰਚੇ ਦੇ ਬਹੁਤ ਲੀਡਰਾਂ ਨਾਲ ਗੱਲਬਾਤ ਹੁੰਦੀ ਆ, ਡੱਲੇਵਾਲ ਸਾਹਿਬ ਨਾਲ ਗੱਲਬਾਤ ਹੁੰਦੀ ਆ। ਅਸੀਂ ਮਨਾ ਸਕਦੇ ਹਾਂ, ਗੱਲ ਕਰ ਸਕਦੇ ਹਾਂ। ਆਪਾਂ ਗੱਲ ਕਰਨੀ ਸ਼ੁਰੂ ਕਰੀਏ, ਇਹਨਾਂ ਤੱਕ ਆਪਣੀ ਗੱਲ ਪਹੁੰਚਾਈਏ ਕਿ ਜੇ ਅਸੀਂ ਇਕੱਲੇ ਇਕੱਲੇ ਲੜੇ ਤੇ ਖੇਰੂ ਖੇਰੂ ਹੋ ਜਾਵਾਂਗੇ। ਜੇ ਯੂਨੀਫਾਈਡ ਐਫਰਟ ਹੋਊਗਾ ਤੇ ਹੋ ਸਕਦਾ ਅਸੀਂ ਪੰਜਾਬ ਤੇ ਕਿਸਾਨੀ ਨੂੰ ਬਚਾਈਏ। ਸੋ ਮੈਂ ਤੁਹਾਨੂੰ ਕਹਿਣਾ, ਜਿਹੜੇ ਲੋਕ ਕੁਐਸਚਨ ਕਰਦੇ ਆ ਕਿ ਕਿਸਾਨ ਇਕੱਠੇ ਨਹੀਂ ਹੁੰਦੇ, ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਇਕੱਠੇ ਹੋ, ਤੁਸੀਂ ਆਪਣੀ ਆਵਾਜ਼ ਉਠਾਓ, ਸੋਸ਼ਲ ਮੀਡੀਆ ਤੇ ਬੋਲੋ, ਕਿਸਾਨਾਂ ਨੂੰ ਕਹੋ ਕਿ ਆਪਾਂ ਇਕੱਠੇ ਹੋਈਏ, ਮਜ਼ਦੂਰਾਂ ਨੂੰ ਕਹੋ ਕਿ ਅਸੀਂ ਇਕੱਠੇ ਹੋਈਏ, ਇਕੱਠੇ ਹੋ ਕੇ ਆਪਾਂ ਇਹ ਲੜਾਈ ਜਿਹੜੀ ਆ ਇਹ ਲੜੀਏ ਤੇ ਜਿੱਤੀਏ।